ਹੜ੍ਹਾਂ ਦੀ ਮਾਰ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਪਿੰਡਾਂ ਨੂੰ ਬੁਰੀ ਤਰੀਕੇ ਨਾਲ ਪ੍ਰਭਾਵਿਤ ਕੀਤਾ। ਇਸੇ ਤਰ੍ਹਾਂ ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਮਾਨ ਵਿੱਚ ਹੜ੍ਹ ਦੀ ਮਾਰ ਪਈ। ਇੱਥੋਂ ਦੇ ਇੱਕ ਲੋੜਵੰਦ ਪਰਿਵਾਰ ਵੱਲੋਂ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਲਾਈ ਗੁਹਾਰ। ਆਓ ਵੇਖਦੇ ਹਾਂ ਪੂਰੀ ਖਬਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਕਰਨ ਕੌਰ ਆ। ਮੈਂ ਪਿੰਡ ਮਾਨ ਤੋਂ ਆ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਮੇਰੇ ਪਤੀ ਦਾ ਨਾਮ ਜਗਪ੍ਰੀਤ ਸਿੰਘ ਆ। ਮੇਰੀ ਛੋਟੀ ਜੀ ਬੱਚੀ ਆ 2 ਸਾਲ ਦੀ। ਸਾਡੇ ਹੜ੍ਹ ਆਉਣ ਕਾਰਨ ਸਾਡਾ ਸਾਰਾ ਕੁਝ ਬਰਬਾਦ ਹੋ ਗਿਆ। ਸਾਡਾ ਸਾਰਾ ਸਮਾਨ ਜੋ ਅਸੀਂ ਹੁਣੇ ਬਣਾਇਆ ਸੀਗਾ, ਸਾਰਾ ਸਮਾਨ ਤਹਿਸ ਨਹਿਸ ਹੋ ਗਿਆ, ਸਾਰਾ ਹੀ ਬਰਬਾਦ ਹੋ ਚੁੱਕਾ ਆ। ਸਾਡੇ ਲਾਗੇ ਬਹੁਤ ਗੰਦਗੀ ਆ, ਸਾਡਾ ਘਰ ਸਾਰੀਆਂ ਤਰੇੜਾਂ ਪੈ ਚੁੱਕੀਆਂ ਨੇ, ਨੀਹਾਂ ਬਹਿ ਚੁੱਕੀਆਂ ਨੇ, ਸਾਰਾ ਕੁਝ ਡਿੱਗਣ ਵਾਲਾ ਹੋਇਆ ਆ। ਅਸੀਂ ਜਿਸ ਦਿਨ ਹੜ੍ਹ ਆਇਆ ਸੀਗਾ, ਮੈਂ ਆਪਣੀ ਬੇਟੀ ਨਾਲ ਬਹੁਤ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਤੇ ਬਾਹਰ ਗਈ ਆ ਤੇ ਘਰ ਸਾਰਾ ਕੁਝ ਸਮਾਨ ਖਰਾਬ ਹੋ ਚੁੱਕਾ ਆ। ਘੱਟੋ ਘੱਟ ਲੱਖ ਤੋਂ ਵੱਧ ਦਾ ਸਮਾਨ ਸੀ ਜਿਹੜਾ ਸਾਰਾ ਕੁਝ ਬਰਬਾਦ ਹੋ ਚੁੱਕਾ ਆ। ਮੇਰਾ ਘਰ ਵਾਲਾ ਦਿਹਾੜੀ ਕਰਦਾ ਸੀਗਾ। ਅਸੀਂ ਹੁਣੇ ਇੱਕੋ ਹੀ ਕਮਰਾ ਬਣਾਇਆ ਸੀਗਾ, ਉਹ ਵੀ ਸਾਰਾ ਨੀਹਾਂ ਬਹਿ ਚੁੱਕੀਆਂ ਨੇ, ਤਰੇੜਾਂ ਪੈ ਚੁੱਕੀਆਂ ਨੇ, ਕਦੋਂ ਵੀ ਇਹ ਡਿੱਗ ਸਕਦਾ ਆ। ਮੇਰੀ ਸਰਕਾਰ ਨੂੰ ਅਤੇ ਹੋਰ ਵੀ ਜੋ ਸੰਸਥਾਵਾਂ ਮਦਦ ਕਰ ਰਹੀਆਂ ਨੇ, ਉਹਨਾਂ ਨੂੰ ਅਪੀਲ ਆ ਕਿ ਮੇਰਾ ਆਣ ਕੇ ਘਰ, ਪਿੰਡ ਚ ਆਣ ਕੇ ਘਰ ਵੇਖ ਸਕਦੇ ਨੇ। ਇੱਕ ਕਮਰਾ ਆ, ਉਹ ਵੀ ਡਿੱਗਣ ਵਾਲਾ ਹੋਇਆ ਆ। ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।